ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਅੱਜ ਵੀਰੇ ਆਪਾਂ ਬਣਾਉਣ ਲੱਗੇ ਹਾਂ ਜੀ ਪੱਥਰ ਡਾਈ, ਤੇ ਆਪਾਂ ਨੇ ਲਾਉਣੀ ਹੈ ਜੀ ਇਹ ਕਬੂਤਰਾਂ ਦੇ। ਆਹ ਦੇਖੋ ਜੀ, ਗਾਹਾਂ ਨੂੰ ਹੋ ਕੇ ਫਿਰ ਆਇਆ ਜੀ ਪੱਥਰ ਡਾਈ। ਆਪਾਂ ਨੇ ਇੱਕ ਡਲੀ ਪਾ ਕੇ ਜੀ ਕੁੱਟ ਲਈ ਸਮਾਰ ਕੇ, ਠੀਕ ਹੈ ਜੀ। ਐਨ ਜਮਾਂ ਹੀ ਬਰੀਕ ਕਰ ਲੈਣੀ ਹੈ ਜੀ, ਮਾੜੀ ਆਪਾਂ ਨੂੰ ਵੱਧ ਲੱਗਦੀ ਹੈ। ਐਨ ਜਮਾਂ ਹੀ ਬਰੀਕ ਕਰਕੇ ਜੀ, ਠੀਕ ਹੈ ਜੀ। ਬਰੀਕ ਕਰਕੇ ਜੀ ਪੱਥਰ ਡਾਈ, ਇਹਦੇ ਵਿੱਚ ਪਾਉਣਾ ਜੀ ਆਪਾਂ ਨੇ ਸ਼ੈਂਪੂ, ਕਲੀਨਿਕ ਪਲੱਸ ਸ਼ੈਂਪੂ ਜੀ। ਆ ਪਾਤਾ ਜੀ ਆਪਣੀ ਕਲੀਨਿਕ ਪਲੱਸ ਸ਼ੈਂਪੂ। ਸ਼ੈਂਪੂ ਤੋਂ ਬਾਅਦ ਜੀ ਆਪਾਂ ਨੇ ਆ ਲੈ ਲਿਆ ਹਾਈਡਰੋਜਨ। ਇਹ ਸੱਠ ਰੁਪਏ ਦਾ ਮਿਲ ਗਿਆ ਜੀ ਆਪਾਂ ਨੂੰ ਇਹ, ਮਤਲਬ ਅੱਧਾ ਕਿਲੋ ਹੋਊਗਾ, ਅੱਧਾ ਲੀਟਰ, ਠੀਕ ਹੈ ਜੀ। ਚਾਰ ਸੌ ਐਮ ਐਲ ਹੈ ਜੀ ਇਹ, ਤੇ ਚਾਲੀ ਰੁਪਏ ਦੀ ਪੱਥਰ ਡਾਈ ਹੈ ਜੀ ਇਹ। ਵੀ ਤੁਸੀਂ ਰੰਗ ਮੈਂ ਕਹਿੰਦਾ ਕਾਹਨੂੰ ਕਹਿੰਦੇ ਹੋ ਜੀ, ਪੂਰਾ ਰਿਜ਼ਲਟ ਮਿਲੂਗਾ ਵੀਰੇ, ਲਾ ਕੇ ਦੇਖਿਓ। ਜਿਹੜੇ ਵੀਰ ਤਾਂ ਲਾਉਂਦੇ ਨੇ ਚਲੋ ਉਹਨੂੰ ਤਾਂ ਪਤਾ ਹੀ ਹੈ ਜੀ, ਜਿਹੜੇ ਨਹੀਂ ਲਾਉਂਦੇ ਜੀ ਲਾ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਜੀ ਕੀ ਚੀਜ਼ ਆ ਇਹ, ਠੀਕ ਹੈ ਜੀ। ਤੇ ਇਹਨੂੰ ਵੀਰੇ ਹੁਣ ਆਪਾਂ ਨੇ ਹਿਲਾ ਲੈਣਾ ਹੈ ਜਮਾਂ ਹੀ ਜੀ। ਆਹ ਦੇਖੋ ਜੀ, ਬਲੈਕ ਬਣ ਗਿਆ ਵੀਰੇ ਇਹ ਹੁਣ, ਠੀਕ ਹੈ ਜੀ। ਇਹ ਹੁਣ ਆਪਾਂ ਨੇ ਵੀਰੇ ਇੱਕ ਇੱਕ ਕਰਕੇ ਕਬੂਤਰਾਂ ਦੇ ਲਾ ਦੇਣਾ। ਤੁਹਾਨੂੰ ਦਿਖਾਉਂਦੇ ਆ ਲਾ ਕੇ ਵੀ ਆਪਾਂ, ਨਾਲੇ ਕਬੂਤਰਾਂ ਦਿਖਾਉਂਦੇ ਆ ਵੀ ਕਿਵੇਂ ਕਿਵੇਂ ਲੱਗਦਾ ਜੀ। ਆ ਬਣ ਗਈ ਆਪਣੀ ਪੱਥਰ ਡਾਈ ਜੀ, ਤਿਆਰ ਆ ਹੁਣ ਇਹ। ਇਹਨੂੰ ਜੇ ਤੁਸੀਂ ਰੈਸਟ ਦੇ ਸਕਦੇ ਹੋ ਵੀਰੇ, ਵੀ ਉਹੀ ਵਿੱਚ ਦਸ ਜਾਂ ਵੀਹ ਮਿੰਟ ਦੀ ਤੁਸੀਂ ਰੈਸਟ ਦੇ ਦੋ ਤਾਂ ਇਹ ਜਾਣੀ ਵਧੀਆ ਬਣ ਜਾਂਦੀ ਹੈ ਹੋਰ ਵੀ। ਰੈਸਟ ਦੇ ਕੇ ਵੀਰੇ ਫੇਰ ਲਾਓ ਕਬੂਤਰਾਂ ਦੇ। ਇਹਨੂੰ ਐਂ ਜਮੀ ਹਿਲਾ ਕੇ ਵੀ ਬਣ ਗਈ ਪੱਥਰ ਡਾਈ ਹੁਣ। ਤੇ ਹੁਣ ਇਹਨੂੰ ਆਪਾਂ ਲਾਉਂਦੇ ਆ ਜੀ ਵਾਰੀ ਵਾਰੀ ਕਬੂਤਰਾਂ ਦੇ। ਤੇ ਕਮੈਂਟ ਕਰਕੇ ਦੱਸਿਓ ਵੀਰੇ ਵੀ ਕਿਹੜੇ ਵੀਰ ਲਾਉਂਦੇ ਸੀਗੇ ਪੱਥਰ ਡਾਈ, ਕਿਹੜੇ ਨਹੀਂ ਲਾਉਂਦੇ ਸੀਗੇ। ਤੇ ਵੀ ਜਿਹੜੇ ਵੀਰਾਂ ਨੂੰ ਪਤਾ ਤੇ ਉਹਨਾਂ ਦਾ ਸਾਈਡ ਇਫੈਕਟ ਵੀ ਦੱਸਿਓ। ਜਿਵੇਂ ਹੁਣ ਵੀਰੇ ਸਾਨੂੰ ਤਾਂ ਇਹੀ ਪਤਾ ਇੰਨਾ ਕੁ ਸਾਈਡ ਇਫੈਕਟ ਇਹਦਾ ਵੀ ਇਹ ਕਬੂਤਰ ਦੇ ਕਈ ਵਾਰ ਫੰਗ ਪਾੜ ਦਿੰਦਾ ਜੀ, ਠੀਕ ਹੈ ਜੀ, ਫੰਗ ਪਾੜ ਦਿੰਦਾ, ਫੰਗ ਜੋੜ ਦਿੰਦਾ। ਇਹ ਦੋ ਤਿੰਨ ਕੁ ਗੱਲਾਂ ਹੀ ਨੇ, ਪਰ ਵੀਰੇ ਆਪਾਂ ਤੁਹਾਨੂੰ ਸਾਰੇ ਹੱਲ ਦੱਸਾਂਗੇ। ਜੇ ਵੀਰੇ ਇਹ ਵੱਧ ਲੱਗ ਜਾਵੇ ਇਹਦੇ ਫੰਗ ਕਬੂਤਰ ਦੇ ਤਾਂ ਇਕੱਠੇ ਹੁੰਦੇ ਹੁੰਦੇ ਨੇ ਜੀ, ਠੀਕ ਹੈ ਜੀ। ਜੇ ਆਪਾਂ ਸ਼ੈਂਪੂ ਨਾ ਪਾਈਏ ਵਿੱਚ ਫਿਰ ਤਾਂ ਫੰਗ ਪਾੜ ਜਾਂਦੇ ਨੇ ਜੀ। ਸ਼ੈਂਪੂ ਵੀ ਜ਼ਰੂਰੀ ਆ ਤੇ ਜ਼ਿਆਦਾ ਗਾੜ੍ਹੀ ਵੀ ਨਹੀਂ ਕਰਨੀ, ਵੀ ਜਿਹੜੀ ਪਤਲੀ ਰੱਖ ਕੇ ਲਾਉਣੀ ਹੈ ਜੀ। ਤੇ ਆਜੋ ਫਿਰ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਬੂਤਰਾਂ ਦੇ ਵੀ ਲਾ ਕੇ।
ਇਹ ਦੋ ਚੀਜ਼ਾਂ ਤੁਹਾਨੂੰ ਦੱਸੀਆਂ ਤੇ ਤੀਜੀ ਗੱਲ ਹੋਰ ਸੁਣ ਲਓ ਵੀਰੇ, ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਤੋਂ ਡਾਈ ਵੱਧ ਪੈ ਗਈ ਜਾਂ ਤੁਹਾਡੇ ਤੋਂ ਗਾੜ੍ਹੀ ਲੱਗ ਗਈ, ਤਾਂ ਵੀਰੇ ਤੁਸੀਂ ਉਹ ਡਰਾਇਰ ਮਾਰ ਕੇ ਇੱਕ ਵਾਰ ਸੁਕਾ ਲਿਆ, ਉਦੋਂ ਬਾਅਦ ਫੰਗ ਨੂੰ ਧੋ ਦਿਓ, ਕਬੂਤਰ ਦੇ ਨੂੰ ਰੰਗ ਨੂੰ ਧੋ ਕੇ ਉਹਨੂੰ ਦੁਬਾਰਾ ਸੁਕਾ ਲਓ, ਉਹ ਜਮਾਂ ਹੀ ਠੀਕ ਹੋ ਜਾਊਗਾ ਜੀ। ਠੀਕ ਹੈ ਜੀ। ਚਲੋ ਆ ਜਾਓ, ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ ਕਬੂਤਰਾਂ ਦੇ ਰੰਗ। ਆ ਜਾਓ ਜੀ। ਹੋਰ ਵੀਰੇ ਵੀ ਜਿਹੜੇ ਬੰਦੇ ਨੂੰ ਵੀ ਤੁਸੀਂ ਰੰਗ ਲਵਾਓਗੇ, ਉਹਨੂੰ ਵੀ ਇਹ ਹਿਸਾਬ ਨਾਲ ਕਬੂਤਰ ਫੜਾਇਓ ਵੀ ਹਿੱਲੇ ਨਾ ਕਬੂਤਰ, ਕਿਉਂਕਿ ਟਾਈਮ ਲੱਗਦਾ ਥੋੜ੍ਹਾ ਜਿਹਾ ਵਧੀਆ ਰੰਗ ਲਾਉਣ ਨੂੰ, ਅਤੇ ਕਬੂਤਰ ਲਿਬੜਨਾ ਨਹੀਂ ਚਾਹੀਦਾ ਵੀਰੇ, ਮੇਨ ਗੱਲ ਤਾਂ ਇਹ ਹੈ। ਜਣੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹਨੂੰ ਮੂਧਾ ਕਰ ਲਈ, ਕਾਲੀ ਟੌਰੀ ਕਰਨੀ ਹੈ। ਇਹਦੇ ਕੰਨੀਆਂ ਫੜ ਲਈ। ਵੀਰੇ ਤੁਹਾਡੇ ਸਾਹਮਣੇ ਹੀ ਲਾਉਣ ਲੱਗਿਆ ਪਰ ਰੰਗ ਜੀ, ਦੇਖਿਓ ਮਾੜਾ ਆਪਣੀ ਰੰਗ ਲਾਉਂਦੇ ਨੂੰ ਆਪਾਂ ਨੂੰ ਵੀਡੀਓ ਦੇਖਿਓ। ਜੇ ਵਧੀਆ ਲੱਗੀ ਵੀਰੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਤੁਸੀਂ ਰੰਗ ਦੇਖੋ ਤਾਂ ਮਾੜਾ ਸਹੀ ਚੜ੍ਹ ਰਿਹਾ ਵੀਰੇ, ਵੀ ਆਪਣੇ ਅਕੋਰਡਿੰਗ ਤਾਂ ਜਮਾ ਪਰਫੈਕਟ ਆ ਜੀ ਰੰਗ ਬਣਿਆ ਆਪਣਾ। ਬਾਕੀ ਜਿਹੜੇ ਵੱਡੇ ਵਿਦਵਾਨ ਬੈਠੇ ਨੇ ਵੀਰੇ, ਉਹ ਦੱਸਣਗੇ ਆਪਣੀ ਵੀਡੀਓ ਦੇ ਵਿੱਚ। ਫੜੀ ਫੜੀ ਧਿਆਨ ਨਾਲ ਫੜੀ, ਹਿੱਲਦਾ ਕਬੂਤਰ। ਕਈ ਬੰਦਿਆਂ ਨੂੰ ਵੀਰੇ ਪਤਾ ਨਹੀਂ ਕੀ ਆਦਤ ਆ, ਆਪਾਂ ਤਾਂ ਕੋਈ ਵੀਡੀਓ ਚੱਲ ਕਿਸੇ ਤੇ ਪਾਉਂਦੇ ਨਹੀਂ ਹੈਗੇ, ਮਾੜੀ ਵੀ ਨਹੀਂ ਪਾਉਂਦੇ ਨਾ ਆਪਾਂ, ਸਿੱਧੀ ਗੱਲ ਕਹਿੰਦੇ ਵੀਰੇ, ਜੇ ਤੁਹਾਨੂੰ ਚੰਗੀ ਲੱਗੀ ਤਾਂ ਕਰ ਲਿਓ, ਨਹੀਂ ਚੰਗੀ ਲੱਗੀ ਨਾ ਕਰਿਓ। ਅੱਧੇ ਕਮੈਂਟ ਕਰੀ ਜਾਣਗੇ, ਨਹੀਂ ਬਾਈ ਐਂ ਨਹੀਂ ਹੁੰਦਾ, ਐਂ ਹੁੰਦਾ, ਤੁਸੀਂ ਖਰਾਬ ਕਰਦੇ ਹੋ ਕਬੂਤਰਾਂ ਨੂੰ, ਫਲਾਣਾ ਢਮਕਾਣਾ। ਵੀ ਯਾਰ ਤੁਹਾਨੂੰ ਦੱਸੋ ਕੀ ਲੈਣਾ ਸੀ, ਤੁਹਾਨੂੰ ਕਿਤੇ ਕਹਿੰਦੇ ਤੁਸੀਂ ਐਂ ਕਰੋ? ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਨੇ ਵੀਰੇ, ਜਿਹੜੇ ਵੀਰ ਆਪਣੀ ਵੀਡੀਓ ਦੇਖ ਕੇ ਵੀਰੇ ਕੁਛ ਸਿੱਖੇ ਨੇ ਨਵਾਂ, ਅਸੀਂ ਕੁਛ ਸਿੱਖੇ ਉਹਨਾਂ ਤੋਂ, ਅਸੀਂ ਕਾਹਤੇ ਯਾਰ ਉਹਨਾਂ ਨੂੰ ਮਾੜਾ ਕਹਾਂਗੇ? ਅਸੀਂ ਉਹਨਾਂ ਲਈ ਵੀਡੀਓ ਪਾਉਂਦੇ ਵੀਰੇ, ਤੁਹਾਡੇ ਲਈ ਤਾਂ ਵੀਡੀਓ ਨਹੀਂ ਪਾਉਂਦੇ। ਤੁਸੀਂ ਤਾਂ ਵਿਦਵਾਨ ਹੋ, ਤੁਹਾਨੂੰ ਤਾਂ ਪਤਾ ਸਾਰਾ ਕੁਛ। ਰੱਖ ਥੱਲੇ ਨੂੰ ਦੁਬਾਰਾ। ਲੱਗ ਗਈ ਸਾਰੇ, ਬਸ ਠੀਕ ਹੈ। ਥੱਲੇ ਰੱਖੀ ਮਾੜਾ ਜਿਹਾ, ਬਰਾਬਰ ਜੀ। ਲਓ ਜੀ, ਇਹਦੀ ਕਰਤੀ ਆਪਾਂ ਨੇ ਕਾਲੀ ਟੌਰੀ ਤੇ ਇਹ ਤੇ ਹੁਣ ਮਾਰਾਂਗੇ ਵੀਰੇ ਆਪਾਂ ਡਰਾਇਰ ਜੀ। ਖੜਦਾ ਖੜਦਾ
ਚਿੱਟੇ ਤੋਂ।
ਦੇਖੀ ਥੱਲੇ ਨਾ ਕੰਨੀਆਂ ਲਾ ਦੀ, ਇੱਧਰ ਨੂੰ ਕਰ। ਇਹ ਡਰਾਇਰ ਮਾਰ ਕੇ ਵੀਰੇ ਆਪਾਂ ਨੇ ਸੁਕਾ ਦੇਣਾ ਜੀ ਇਹਨੂੰ ਜਮਾਂ, ਸੁਕਾ ਕੇ ਇਹਨੂੰ ਆਪਾਂ ਛੱਡ ਦੇਣਾ। ਜੇ ਕਿਸੇ ਵੀਰ ਨੂੰ ਡਰ ਲੱਗਣ ਲੱਗ ਗਿਆ ਵੀ ਕਈ ਵਾਰ ਫੰਗ ਤੁਹਾਨੂੰ ਦਿਖਾਉਣਾ ਮੇਰੇ ਕੋਲ ਸੁੱਕੇ ਤੇ, ਕਈ ਵਾਰ ਬੰਦਾ ਡਰ ਵੀ ਜਾਂਦਾ, ਅਸੀਂ ਵੀ ਨਵੇਂ ਨਵੇਂ ਡਰਦੇ ਸੀਗੇ ਵੀਰੇ। ਹੱਥ ਲਾ ਦੇ ਸਾਹਮਣੇ, ਹੱਥ ਨਾ ਲਾਈ ਜਾਣ।
ਕਰ ਇਹਨੂੰ ਥੋੜਾ ਥੱਲੇ ਨੂੰ ਕਰ ਲਾ ਕਬੂਤਰ ਨੂੰ, ਥੋੜਾ ਥੱਲੇ ਨੂੰ ਕਰ ਲਾ। ਆ ਲਓ ਜੀ, ਸੁੱਕ ਗਿਆ ਵੀਰੇ ਜਮੀ ਕਬੂਤਰ ਆਪਣਾ। ਤੇ ਹੁਣ ਰੰਗ ਚੈੱਕ ਕਰੋ ਵੀਰੇ ਮਾੜਾ ਜਿਹਾ ਵੀ ਕਿਵੇਂ ਲੱਗਿਆ। ਠੀਕ ਹੈ ਜੀ। ਜੇ ਵੀਰੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ। ਆ ਲਓ ਕਰੋ ਚੈੱਕ ਜੀ ਰੰਗ। ਠੀਕ ਹੈ ਜੀ। ਤੇ ਆਪਾਂ ਹੋਰ ਵੀ ਨਾਲ ਨਾਲ ਲਾਉਣੇ ਵੀਰੇ ਕਬੂਤਰ ਰੰਗ, ਆਪਾਂ ਛੱਡ ਮਾਨੇ ਵਿੱਚ ਇਹਨੂੰ। ਬਸ ਸੁੱਕ ਗਿਆ ਤਾਂ ਜਮੀ ਛੱਡ ਦੇ ਵਿੱਚ, ਛੱਡ ਦੇ, ਛੱਡ ਵਿੱਚ ਇਹਨੂੰ। ਇੱਥੇ ਨੂੰ ਰੱਖੀ ਕਬੂਤਰ, ਦਿਖਦਾ ਨਹੀਂ ਨਹੀਂ ਫਿਰ ਵੀਡੀਓ ਦੇ ਵਿੱਚ। ਦੂਈ ਕੱਚ ਖੋਲ। ਇਹਦੇ ਨਾਲ ਵੀਰੇ ਕੱਛ ਦੇ ਵਿੱਚ ਮਾੜਾ ਪਿਛਲੇ ਸਾਲ ਦਾ ਰੰਗ ਲੱਗਿਆ ਹੋਇਆ ਜੀ ਆਪਣੇ। ਇਹ ਪਿਛਲੇ ਸਾਲ ਕਬੂਤਰੀ ਥੋੜੀ ਬਿਮਾਰ ਹੋ ਗਈ ਸੀਗੀ, ਤਾਂ ਕਰਕੇ ਬਾਜੀ ਛੱਡੀ ਨਹੀਂ ਗਈ ਜੀ। ਆਪਾਂ ਇਹਨੂੰ ਇਸ ਵਾਰ ਛੱਡਾਂਗੇ। ਮਾੜਾ ਪਿੱਛੇ ਰੱਖ ਮਨ, ਇਹਦੇ ਥੱਲੇ ਕੱਪੜਾ ਫੇਰ ਲੈ ਜਾਂ ਇਹਦੇ ਥੱਲੇ ਹੀ ਕੱਪੜਾ ਰੱਖ ਲੈ, ਇੱਥੇ ਥੱਲੇ ਰੱਖ ਲੈ, ਬਸ ਕਰ ਲਾ ਸਿੱਧੀ ਜੀ। ਇਹਦੀ ਆਪਾਂ ਕਰਾਂਗੇ ਕਾਲੀ ਕੱਛ ਜੀ। ਜਿਵੇਂ ਵੀਰੇ ਆਪਾਂ ਲਾ ਰਹੇ ਹਾਂ ਇੱਕਣ ਹੀ ਲਾਉਣਾ ਹਲਕਾ ਹਲਕਾ ਜਿਹਾ। ਇਹ ਨਾ ਤੁਸੀਂ ਕਹੋ ਵੀ ਜਿਵੇਂ ਆਪਾਂ ਭਿਉਣਾ ਹੀ ਆ ਕਬੂਤਰ ਨਲਾਉਣੇ ਵਾਲਾ ਕੰਮ ਕਰ ਦੋਗੇ ਤੇ ਉਹਨੂੰ। ਇੰਨਾ ਜ਼ਿਆਦਾ ਡਾਰਕ ਰੰਗ ਨਹੀਂ ਲਾਉਣਾ ਗਾ ਜੀ ਆਪਾਂ ਨੇ, ਪੋਲਾ ਪੋਲਾ ਲਾਉਣ ਦੀ ਲੋੜ ਹੈ ਤਾਂ ਬਹੁਤ ਚੜ੍ਹਦਾ ਵੀਰੇ। ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਆਪਾਂ ਮਾਰਦੇ ਹਾਂ ਤੇ ਡਰਾਇਰ ਮਾੜੀ ਜੀ।
ਇਹ ਵੀਰੇ ਇੱਕ ਗੱਲ ਹੋਰ ਸੁਣ ਲਓ, ਹਵਾ ਠੰਡੀ ਮਾਰਨੀ ਇਹਦੇ ਵਿੱਚ, ਜਿਵੇਂ ਕੱਛਾਂ ਕੁੱਛਾਂ 'ਚ ਮਾਰਨੀ ਹੈ, ਉਹ ਹਵਾ ਠੰਡੀ ਮਾਰਨੀ ਹੈ, ਕਿਤੇ ਗਰਮ ਹਵਾ ਮਾਰ ਦੋ। ਠੀਕ ਹੈ ਜੀ, ਠੰਡੀ ਹਵਾ ਮਾਰਨੀ ਆ, ਪੋਲੀ ਪੋਲੀ ਜਿਹੀ ਹਵਾ ਮਾਰ ਕੇ, ਉਹ ਛੱਡਿਆ ਮਨੇ ਵਿੱਚ ਨੂੰ, ਪੋਲੀ ਪੋਲੀ ਜਿਹੀ ਹਵਾ ਮਾਰ ਕੇ ਇਹਨੂੰ ਜਿਹਦੇ ਵਿੱਚ ਛੱਡੀ ਜਾਏ ਜੀ। ਇਹ ਕਬੂਤਰ ਆਪਣੇ ਤਿੰਨ ਚਾਰ ਦਿਨ ਤੱਕ ਪ੍ਰੋਪਰ ਠੀਕ ਹੋ ਜਾਣਗੇ, ਜਿਵੇਂ ਇਹਨਾਂ ਦੇ ਫੰਗ ਜੁੜ ਜੜ ਜੇ ਗਏ ਜੀ। ਕਾਲੇ ਟੂਸੇ ਹੋਰ
ਤੌਣੀ ਕਰ ਦੇਣਾ ਮਾੜੀ।
ਚੱਲ ਖੋਲ। ਇਹਦੇ ਪਰ ਰੰਗ ਲੱਗਿਆ ਮਾਨੇ ਹਰਾ ਇਹਦੇ, ਇਹਦੀ ਕੱਛ 'ਚ ਝਾਲਰ ਕੀਤੀ ਜਾਣੀ।
ਕਿੱਥੇ? ਕੱਛ ਕਾਲੀ ਕੱਛ ਕਰ ਦੇਣਾ, ਲਾਲ ਟੂਸਾ ਕਰ ਦੇਣਾ।
ਖੋਲੀ ਮਨ, ਇੱਧਰਲੇ ਪਾਸੇ ਰੰਗ ਲੱਗਿਆ ਇਹਦੇ।
ਝਾਲਰ ਚ
ਇਹ ਰੰਗ ਕੀ ਕਰੀ ਹੁਣ?
ਝਾਲਰ ਟੂਸਾ ਕਰ ਦੇਣਾ, ਅੱਧੀ ਝਾਲਰ ਕਾਲਾ ਟੂਸਾ।
ਹੂੰ ਆ ਲਓ ਜੀ, ਆਪਾਂ ਹੁਣ ਇਹਦੇ ਉੱਤੇ ਰੰਗ ਲਾਉਣ ਲੱਗੇ ਹਾਂ। ਦਿਖਾਉਣੇ ਆ ਜੀ ਆਪਾਂ ਰੰਗ ਲਾ ਕੇ ਆ ਕਬੂਤਰੀ ਦੇ। ਇਹਦੇ ਝਾਲਰ ਹੀ ਕਰੀਏ ਫਿਰ।
ਝਾਲਰ ਕਰ ਦੇ। ਲਾਲ ਰੰਗ, ਲਾਲ ਰੰਗ ਵਾਧੂ
ਕਾਲੀ ਝਾਲਰ ਲਾਲ ਟੂਸਾ। ਆ ਲਓ ਜੀ, ਇਹਦੀ ਆਪਾਂ ਨੇ ਝਾਲਰ ਰੰਗ ਦੀ ਵੀਰੇ ਕਬੂਤਰੀ ਦੀ। ਕਬੂਤਰੀ ਸੁਨੱਖੀ ਸੀਗੀ ਜੀ ਬਹੁਤ ਇਹ, ਤਾਂ ਕਰਕੇ ਇਹਦੇ ਰੰਗ ਆਪਾਂ ਨੇ ਬੜਾ ਪਿਆਰ ਨਾਲ ਲਾਇਆ ਜੀ ਇਹਦੇ।
ਕਰ।
ਹੂੰ ਕਰਦਾ ਕਰਦਾ। ਲਓ ਜੀ, ਇਹ ਕਰਤਾ ਕੰਪਲੀਟ ਆਪਾਂ ਨੇ ਰੰਗ। ਦੇਖੀ ਦੇਖੀ ਦੇਖੀ।
ਆਹ ਲਓ ਜੀ, ਇਹਦੇ ਬਣਾਤਾ ਵੀਰੇ ਆਪਣੇ ਕਾਲੀ ਝਾਲਰ। ਠੀਕ ਹੈ ਜੀ, ਬਾਕੀ ਰੰਗ ਵੀਰੇ ਆਪਾਂ ਤੁਹਾਨੂੰ ਲਾ ਕੇ ਵੀਡੀਓ ਬਣਾ ਦਾਂਗੇ। ਚਲੋ ਠੀਕ ਹੈ ਜੀ, ਹੁਣ ਅਸੀਂ ਲਾ ਦਈਏ ਰੰਗ ਕਬੂਤਰਾਂ ਦੇ। ਦੱਸਿਓ ਜੀ ਵੀਡੀਓ ਕਿਵੇਂ ਬਣੀ ਆ। ਆ ਲਓ ਜੀ, ਲਾਤਾ ਆਪਾਂ ਨੇ ਫਿਰ ਰੰਗ, ਹੁਣ ਕਰੋ ਚੈੱਕ, ਦੱਸਿਓ ਮਾੜਾ ਜਿਹਾ ਜੀ ਸੈੱਟ ਆ ਰੰਗ। ਇੱਕ ਦੋ ਦਿਨ ਤੱਕ ਵੀਰੇ ਫੰਗ ਇਹਨਾਂ ਦੇ ਜਮੇ ਠੀਕ ਹੋ ਜਾਣਗੇ ਜੀ। ਠੀਕ ਹੈ ਜੀ, ਜੇ ਵੀਰੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਧੰਨਵਾਦ।